ਦੇਖੋ ਦਰਿਆਵਾਂ ਦੇ ਵਿੱਚ ਕਿਵੇਂ ਇਹ ਨੌਜਵਾਨ 35 ਤੋਂ 40 ਫੁੱਟ ਡੂੰਘਾਈ ਦੇ ਵਿੱਚ ਜਾ ਕੇ ਟਰੈਕਟਰਾਂ ਨੂੰ ਬਾਹਰ ਕੱਢ ਰਹੇ ਨੇ। ਇਹ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰਾਵੀ ਦਰਿਆ ਦੇ ਵੱਲੋਂ ਇੰਨਾ ਕਹਿਰ ਮਚਾਇਆ ਗਿਆ ਕਿ ਕਿਸਾਨਾਂ ਦੀ ਜ਼ਮੀਨ ਹੜ੍ਹ ਗਈ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਅਤੇ ਘਰਾਂ ਦੇ ਘਰ ਤਬਾਹ ਹੋ ਚੁੱਕੇ ਨੇ। ਹੁਣ ਜਦੋਂ ਪਹਿਲਾਂ ਦੇ ਮੁਕਾਬਲੇ ਥੋੜ੍ਹਾ ਜਿਹਾ ਪਾਣੀ ਦਾ ਪੱਧਰ ਘਟਿਆ, ਤਾਂ ਅਜਿਹੇ ਦੇ ਵਿੱਚ ਉਹ ਕਿਸਾਨ ਜਿਨ੍ਹਾਂ ਦੇ ਟਰੈਕਟਰ ਇਸ ਦਰਿਆ ਦੇ ਪਾਣੀ ਦੇ ਵਿੱਚ ਵਹਿ ਗਏ ਸਨ, ਉਹਨਾਂ ਟਰੈਕਟਰਾਂ ਨੂੰ ਹੁਣ ਕਿਵੇਂ ਦਰਿਆ ਦੇ ਵਿੱਚੋਂ ਕੱਢਿਆ ਜਾ ਰਿਹਾ, ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ। ਜਾਣਕਾਰੀ ਮਿਲੀ ਹੈ ਕਿ ਹੁਣ ਤੱਕ ਜੋ ਹੈ 26 ਦੇ ਕਰੀਬ ਜਿਹੜੇ ਕਿ ਮਜ਼ਦੂਰ ਨੇ ਦਿਹਾੜੀ ਤੇ ਬੁਲਾਏ ਜਾਂਦੇ ਨੇ। ਪਿੰਡ ਦੇ ਨੌਜਵਾਨ ਇਸ ਕੰਮ ਦੇ ਵਿੱਚ ਹੰਭਲਾ ਮਾਰਦੇ ਨੇ ਅਤੇ ਫਿਰ 35 ਤੋਂ 40 ਫੁੱਟ ਡੂੰਘੇ ਪਾਣੀਆਂ ਦੇ ਵਿੱਚ ਜਾ ਕੇ ਟਰੈਕਟਰਾਂ ਦੀ ਭਾਲ ਕੀਤੀ ਜਾਂਦੀ ਹੈ ਅਤੇ ਜੋ ਟਰੈਕਟਰ ਮਿਲਦੇ ਵੀ ਨੇ, ਉਹਨਾਂ ਨੂੰ ਰੱਸੀਆਂ ਅਤੇ ਸੰਗਲਾਂ ਦੇ ਨਾਲ ਕਿਵੇਂ ਜਿਹੜਾ ਕੀ ਹੈ ਦਰਿਆ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ। ਅਤੇ ਹੁਣ ਜੋ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਜਦੋਂ ਕਿਸਾਨ ਆਪਣੇ ਖਸਤਾ ਹਾਲਤ ਟਰੈਕਟਰ ਨੂੰ ਵੇਖਦਾ ਤਾਂ ਉਸਦੇ ਰੂਹ ਜਿਹੜੀ ਕੀ ਹੈ ਉਹ ਕੰਬ ਜਾ ਰਹੀ ਹੈ ਤੇ ਇੱਕ ਵਾਰ ਤਾਂ ਕਲੇਜ਼ਾ ਜ਼ਰੂਰ ਮੂੰਹ ਨੂੰ ਆਉਂਦਾ ਹੈ। ਅਤੇ ਕਈ ਕਿਸਾਨ ਤਾਂ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਤਾਂ ਕਿਸ਼ਤਾਂ ਦੇ ਉੱਪਰ ਜਿਹੜੇ ਕਿ ਟਰੈਕਟਰ ਲਏ ਸਨ ਅਤੇ ਉਹਨਾਂ ਦੀਆਂ ਹਲੇ ਕਿਸ਼ਤਾਂ ਵੀ ਨਹੀਂ ਸੀ ਉਤਰੀਆਂ ਕਿ ਹੜ੍ਹਾਂ ਦੀ ਮਾਰ ਦੇ ਵਿੱਚ ਉਹਨਾਂ ਦਾ ਸਭ ਕੁਝ ਤਬਾਹ ਹੋ ਚੁੱਕਾ ਹੈ। ਸੋ ਮੌਕੇ ਤੇ ਜਿਹੜੇ ਕਿਸਾਨ ਮੌਜੂਦ ਸਨ, ਉਹਨਾਂ ਦੇ ਵਿੱਚ ਕੁਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਹ ਜਿਹੜਾ ਕੀ ਹੈ 12 ਏਕੜ ਦੇ ਵਿੱਚ ਖੇਤੀ ਕਰਦਾ ਸੀ ਅਤੇ 8 ਏਕੜ ਜਿਹੜੀ ਕਿ ਜ਼ਮੀਨ ਹੈ ਉਹ ਤਾਂ ਦਰਿਆ ਵਹਾ ਕੇ ਲੈ ਗਿਆ ਤੇ ਜੋ ਬਚੀ ਖੁਚੀ ਸੀ ਉਸ ਦੇ ਵਿੱਚ ਵੀ ਪਾਣੀ ਭਰ ਜਾਣ ਕਰਕੇ ਫਸਲ ਬਿਲਕੁਲ ਤਬਾਹ ਹੋ ਚੁੱਕੀ ਹੈ ਅਤੇ ਉਸਨੇ ਆਪਣੀਆਂ ਅੱਖਾਂ ਦੇ ਸਾਹਮਣੇ ਇਹ ਆਪਣੀ ਬਰਬਾਦੀ ਦਾ ਮੰਜ਼ਰ ਦੇਖਿਆ। ਉਧਰ ਜਿਹੜੇ ਨੌਜਵਾਨ ਦੇ ਵੱਲੋਂ ਦਰਿਆ ਦੇ ਵਿੱਚ ਜਾ ਕੇ ਇਹਨਾਂ ਟਰੈਕਟਰਾਂ ਦੀ ਭਾਲ ਕੀਤੀ ਜਾ ਰਹੀ ਹੈ, ਉਸਨੇ ਵੀ ਜ਼ਿਕਰ ਕੀਤਾ ਕਿ ਪਾਣੀ ਦੀ ਗਹਿਰਾਈ ਬਹੁਤ ਹੈ ਅਤੇ ਜੋ ਟਰੈਕਟਰ ਮਿਲ ਵੀ ਰਹੇ ਨੇ, ਉਹਨਾਂ ਦੀ ਹਾਲਤ ਇਸ ਕਦਰ ਖਸਤਾ ਹੋ ਚੁੱਕੀ ਹੈ ਕਿ ਉਸ ਦੀ ਦੁਬਾਰਾ ਵਰਤੋਂ ਨਹੀਂ ਕੀਤੀ ਜਾ ਸਕਦੀ ਅਤੇ ਦੁਬਾਰਾ ਤੋਂ ਜੇਕਰ ਟਰੈਕਟਰ ਨੂੰ ਕੰਮ ਦੇ ਵਿੱਚ ਲੈ ਕੇ ਆਉਣਾ ਤਾਂ ਉਸ ਦੀ ਸਰਵਿਸ ਕਰਵਾਉਣ ਦੇ ਲਈ ਵੀ 2 ਤੋਂ 2.5 ਲੱਖ ਰੁਪਏ ਦਾ ਖਰਚਾ ਆਵੇਗਾ।
ਪੈਲੀ ਮੇਰੀ ਜਿਹੜੀ ਇੱਧਰ ਹੈਗੀ ਬਲਵੇ ਦਰਿਆ ਦੇ ਪਾਸ ਹੈਗੀ ਤੇ ਇੱਕ ਮੇਰੀ 12 ਕਿੱਲੇ ਝੋਨਾ ਲੱਗਾ ਸੀ। 12 ਕਿੱਲੇ ਵਿੱਚੋਂ 4 ਕਿੱਲੇ ਬਚੇ, 8 ਕਿੱਲੇ ਜ਼ਮੀਨ ਜਿਹੜੀ ਨਾਲੇ ਵਿੱਚ ਡਿੱਗ ਪਈ ਆ, ਜਿਹੜੀ ਦਰਿਆ ਨੇ ਰੋੜ੍ਹ ਕੇ ਲੈ ਗਿਆ। ਤੇ ਜਿਹੜਾ 4 ਕਿੱਲੇ ਝੋਨਾ ਬਚਿਆ ਸੀ ਉਹ ਵੀ ਚਲਾ ਗਿਆ, ਉਹ ਪੂਰਾ ਖਰਾਬ ਹੋ ਗਿਆ। ਤੇ ਇੱਕ ਮੇਰਾ ਟਰੈਕਟਰ 2023 ਮਾਡਲ, ਮੈਂ ਨਵਾਂ ਟਰੈਕਟਰ ਲਿਆ ਸੀ ਤੇ ਉਹ ਜਿਹੜਾ ਨਦੀ ਵਿੱਚ ਡਿੱਗ ਪਿਆ, ਡਿੱਗਿਆ। ਉਹਦੇ ਨਾਲ ਜਿਹੜੀਆਂ ਹੈਗੀ ਇੱਕ ਟਰਾਲੀ ਸੀ, ਇੱਕ ਹੱਲਾਂ, ਸੁਹਾਗਾ, ਕਰਾਹ ਸੀ, ਕਿਉਂਕਿ ਅਸੀਂ ਟਰਾਲੀਆਂ ਵਿੱਚ ਸਮਾਨ ਲੱਦ ਕੇ ਖਿਲਾਰ ਦਈਦਾ, ਮੁੜ ਕੇ ਇਕੱਠਾ ਕਰਕੇ ਇੱਕ ਵਾਰੀ ਬੇੜੇ 'ਚ ਪਾਰ ਕਰ ਲਈਦਾ ਸੀ। ਤੇ ਨਾ ਤਾਂ ਸਾਡੀਆਂ ਟਰਾਲੀਆਂ ਲੱਭੀਆਂ, ਨਾ ਨਿੱਕੇ ਸੰਦ ਲੱਭੇ, ਟਰੈਕਟਰ ਕੁਛ ਲੱਭੇ ਜਿਹੜੇ ਉਹ ਵੀ ਇੰਨੇ ਕੁ ਬੇਕਾਰ ਹੋ ਗਏ ਨੇ, ਘੱਟ ਤੋਂ ਘੱਟ 2-2 ਲੱਖ ਰੁਪਈਆ ਉੱਤੇ ਲੱਗੇਗਾ ਤੇ ਫੇਰ ਚੱਲੇਗਾ। ਤੇ ਅਸੀਂ 2 ਲੱਖ ਕਿੱਥੋਂ ਲਾਉਣਾ, ਫਸਲ ਤੇ ਸਾਡੀ ਰਹੀ ਨਹੀਂ ਆ। ਤੇ ਪਿੱਛੇ ਜਿਹੜਾ ਗੱਲ ਹੈਗਾ, ਹੁਣ ਬੈਂਕਾਂ ਵਾਲਿਆਂ ਦੇ ਕਿਸ਼ਤਾਂ ਵੀ ਉਹਨਾਂ ਮੰਗਣੀਆਂ ਸਾਡੇ ਕੋਲ, ਤਾਂ ਅਸੀਂ ਹੁਣ ਕਿੱਥੇ ਜਾਈਏ? ਸਾਡਾ ਕੋਈ ਸਰਕਾਰ ਵਾਲੇ ਸਾਡੀ ਮੰਗ ਹੈ ਕਿ ਸਾਡੇ ਗਰੀਬਾਂ ਦਾ ਜਿਹੜਾ ਸੋਚਿਆ ਜਾਏ, ਕਿਸਾਨਾਂ ਦਾ, ਜਿਹੜੇ ਅਸੀਂ ਸਰਹੱਦ ਤੇ ਬੈਠੇ ਹਾਂ, ਕਿਉਂਕਿ ਕੁਛ ਜ਼ਮੀਨਾਂ ਸਾਡੇ ਨਾਂ ਨੇ, ਕੁਛ ਅਸੀਂ ਉੱਦਾਂ ਵਾਹ ਰਹੇ ਹਾਂ। ਤੇ ਜਿਹੜਾ ਮੁਆਵਜ਼ਾ ਵੀ ਹੈਗਾ ਨਾ, ਉਹ ਸਾਡਾ ਮੌਕੇ ਤੇ ਜਾ ਕੇ ਵੇਖ ਕੇ ਤੇ ਸਾਡੇ ਨੂੰ ਦਿੱਤਾ ਜਾਏ।
ਟਰੈਕਟਰ ਘੱਟੋ ਘੱਟ 35 35, 40 40 ਫੁੱਟ ਦੇ ਟਰੈਕਟਰ ਸੀ, ਜਿਹੜੇ ਮੰਨ ਲਓ ਥੱਲੇ ਦਰਿਆ ਦੇ ਵਿੱਚ ਟੁੱਬੀਆਂ ਮਾਰ-ਮਾਰ ਕੇ, ਸੰਗਲ ਪਾਏ, ਰੱਸੇ ਪਾ ਕੇ, ਬੋਰਾਂ ਵਾਲੀ ਮਸ਼ੀਨ ਖੜ ਕੇ ਮੰਨ ਲਓ ਜਿਹੜੇ ਕੱਢੇ ਆ ਤਿੰਨ ਚਾਰ ਟਰੈਕਟਰ, ਤੇ ਜਿਹੜੇ ਮੰਨ ਲਓ ਚੱਲਣ ਯੋਗ ਨਹੀਂ ਹੈਗੇ, 2-2, 2.5-2.5 ਲੱਖ ਰੁਪਏ ਦੇ ਉੱਤੇ ਲੱਗੂਗਾ ਤੇ ਫਿਰ ਵੀ ਚੱਲਣੇ ਨਹੀਂ ਆ। ਮੰਨ ਲਓ 2022 ਚ ਵੀ ਟਰੈਕਟਰ ਮੇਰਾ ਡੁੱਬਾ ਸੀ ਇੱਕ ਸੋਨਾਲੀਕਾ, ਉਹ ਟਰੈਕਟਰ ਵੀ ਨਵਾਂ ਸੀ, ਉਹ ਤੇ ਵੀ ਮੈਂ 2-2.5 ਲੱਖ ਰੁਪਏ ਲਾਇਆ, ਚੱਲਿਆ ਨਹੀਂ ਬਾਈ, ਕਬਾੜ 'ਚ ਹੀ ਵੇਚਣਾ ਪਿਆ ਸੀ। ਤੇ ਹਾਲਾਤ ਮੰਨ ਲਓ ਹੁਣ ਵੀ ਉਹੀ ਬਣ ਗਏ।
ਕਿੰਨੇ ਕੁ ਔਖੇ ਟਰੈਕਟਰ ਨਿਕਲ ਰਹੇ ਵਿੱਚੋਂ ਤੁਸੀਂ ਕੋਈ ਕੱਲ ਦੱਸ ਰਹੇ?
ਟਰੈਕਟਰ ਬਹੁਤ ਔਖੇ ਨਿਕਲੇ ਆ, ਮੰਨ ਲਓ ਟੁੱਬੀਆਂ ਮਾਰ ਮਾਰ ਕੇ ਰੱਸੇ ਪਾਏ ਆ, ਤੇ ਮੰਨ ਲਓ ਥੱਲੜੇ ਬੰਨੇ ਜਿੱਲਣ 'ਚ ਕੋਈ ਟਰੈਕਟਰ ਮੂਧਾ ਪਿਆ ਸੀ, ਕੋਈ ਕੁਛ ਹੋਇਆ ਸੀ, ਮੰਨ ਲਓ ਬੜੇ ਹਾਲਾਤ ਮਾੜੇ।
ਟੁੱਬੀਆਂ ਪਾਣੀ ਕਿੰਨੇ ਦੇ ਵਿੱਚ ਮਾਰੀਆਂ ਤੁਸੀਂ?
35-40 ਫੁੱਟ ਪਾਣੀ ਡੂੰਘਾ ਸੀ ਜਿਹਦੇ ਟੁੱਬੀਆਂ ਮਾਰ ਮਾਰ ਥੱਲੇ ਮੰਨ ਲਓ ਜਾ ਕੇ ਰੱਸੇ ਪਾਉਂਦੇ ਰਹੇ।
ਉਧਰ ਪਿੰਡ ਦੇ ਸਰਪੰਚ ਦੇ ਵੱਲੋਂ ਵੀ ਇਸ ਸਥਿਤੀ ਦੇ ਵਿੱਚ ਕਿਸਾਨਾਂ ਦੇ ਹੋਏ ਨੁਕਸਾਨ ਨੂੰ ਬਿਆਨ ਕੀਤਾ ਗਿਆ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਹਜ਼ਾਰਾਂ ਹੀ ਏਕੜ ਜਿਹੜੀ ਕਿ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ। ਕਿਸਾਨਾਂ ਦੇ ਸਾਰੇ ਸੰਦ ਉਹ ਜਿਹੜੇ ਕੀ ਹੈ ਦਰਿਆ ਦੇ ਵਿੱਚ ਰੁੜ ਚੁੱਕੇ ਨੇ। ਅਜਿਹੇ ਦੇ ਵਿੱਚ ਜੋ ਦਾਨੀ ਸੱਜਣ ਨੇ ਇਹਨਾਂ ਕਿਸਾਨਾਂ ਦੀ ਮਦਦ ਜ਼ਰੂਰ ਕਰਨ।
ਸੱਤ ਅੱਠ ਟਰੈਕਟਰ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਚਾਰ ਟਰੈਕਟਰ ਨਿਕਲ ਆਏ ਆ। ਕੱਲ ਬੋਰਿੰਗ ਵਾਲੀ ਮਸ਼ੀਨ ਖੜੀ ਸੀ, ਉਹਨੇ ਮਤਲਬ 26 ਬੰਦੇ ਅਸੀਂ ਦਿਹਾੜੀ ਤੇ ਘੱਲੇ ਆ ਤੇ ਇੱਕ ਬੋਰਿੰਗ ਮਸ਼ੀਨ ਭੇਜੀ ਆ।
ਪੰਚਾਇਤ ਵੱਲੋਂ ਤੁਸੀਂ ਕੱਲੇ ਬੰਦੇ?
ਨਹੀਂ, ਉਹ ਸਾਰੇ ਹਾਲੀ ਘੜੀ ਪਬਲਿਕ ਨੇ ਆਪਣੇ ਇਕੱਠੇ ਕਰਕੇ ਪੈਸੇ ਪਾਏ ਆ ਜੀ, ਪੰਚਾਇਤ ਵੱਲੋਂ ਨਹੀਂ। ਉਹਨਾਂ ਨੇ 26 ਬੰਦੇ ਦਿਹਾੜੀ ਤੇ ਖੜ ਕੇ ਉਹਨਾਂ ਨੂੰ 3 ਦਿਨ ਲੱਗੇ ਆ, ਤੇ ਦੋ ਬੰਦੇ ਸਾਡੇ ਇਹੋ ਜਿਹੇ ਸੀ ਜਿਹੜੇ ਥੱਲੇ 40 ਫੁੱਟ ਤੱਕ ਟੁੱਬੀ ਮਾਰ ਕੇ ਜਾਂਦੇ ਰਹੇ। ਇੱਕ ਇਹ ਵੀਰ ਹੈ ਕੁਲਵਿੰਦਰ ਸਿੰਘ, ਇੱਕ ਜਸਕਰਨ ਸਿੰਘ। ਇਹਨਾਂ ਨੇ ਆਪਣੀ ਜਾਨ ਨੂੰ ਮਤਲਬ ਬਿਲਕੁਲ ਦਾਅ ਤੇ ਲਾ ਕੇ ਉਹ ਟਰੈਕਟਰਾਂ ਨੂੰ ਰੱਸੇ ਪਾ ਕੇ ਆਏ ਆ, ਪਰ ਟਰੈਕਟਰ ਜਿਹੜੇ ਨਿਕਲੇ ਉਹ ਬੇਕਾਰ ਹੋ ਗਏ, ਉਹ ਚੱਲਣ ਯੋਗ ਨਹੀਂ ਰਹੇ। ਅਸੀਂ ਦਾਨੀ ਸੱਜਣਾਂ ਨੂੰ ਕਹਿੰਦੇ ਇਹਨਾਂ ਗਰੀਬਾਂ ਦੀ ਬਾਂਹ ਫੜੀ ਜਾਵੇ, ਇੱਕ ਵੀ ਉਹਨਾਂ ਦਾ ਦਿੱਤਾ ਦਾਨ ਜਿਹੜਾ ਉਹ ਬੇਕਾਰ ਨਹੀਂ ਜਾਊਗਾ, ਗਲਤ ਥਾਂ ਤੇ ਨਹੀਂ ਜਾਊਗਾ।